ਹੁੰਦਾ ਨਾ, ਦੋ ਭਰਾ ਇਕੱਠੇ ਹੀ ਪੈਦਾ ਹੁੰਦੇ ਆ। ਪਰਮਾਤਮਾ ਦੇ ਹੁਕਮ ਨਾਲ ਜ਼ਮੀਨ ਵੀ ਉਹਨਾਂ ਨੂੰ ਅੱਧੀ ਅੱਧੀ ਵੰਡ ਕੇ ਦੇ ਦਿੰਦਾ, ਪਰ ਕਿਸਮਤ ਇੱਕ ਪਿੱਛੇ ਰਹਿ ਜਾਂਦਾ, ਇੱਕ ਅੱਗੇ ਵੀ ਚਲਿਆ ਜਾਂਦਾ। ਜ਼ਰੂਰੀ ਤਾਂ ਨਹੀਂ ਵੀ ਬਰਾਬਰੀ ਤੁਰੇ ਜਾਣਗੇ। ਸੁੱਖ ਕਿੰਨਾ ਕੁ ਮਿਲਣਾ ਪਤਾ ਨਹੀਂ, ਵੀ ਪੁੱਤ ਨੇ ਦੇਣਾ ਸੁੱਖ ਜਾਂ ਧੀ ਨੇ ਦੇਣਾ, ਇਹ ਕੋਈ ਪਤਾ ਨਹੀਂ। ਕਹਿੰਦੇ ਦੋ ਭਰਾ ਤਾਂ ਇਕੱਠੇ ਸੀ ਰਹਿੰਦੇ, ਪਰ ਕਿਸਮਤ ਅੱਡੋ ਅੱਡ ਸੀ। ਭਰਾ ਤਾਂ ਜੁੜਵਾ ਸੀ, ਪਰ ਕਿਸਮਤਾਂ ਨਹੀਂ ਜੁੜੀਆਂ ਸੀ। ਕਹਿੰਦੇ ਆ ਭਰਾ ਤਾਂ ਉਹ ਜੁੜਵਾ ਸੀ, ਪਰ ਕਿਸਮਤਾਂ ਨਹੀਂ ਜੁੜੀਆਂ ਸੀ। ਇੱਕ ਦੇ ਤਿੰਨ ਮੁੰਡੇ ਸੀ, ਇੱਕ ਦੇ ਤਿੰਨ ਕੁੜੀਆਂ ਸੀ। ਦੋ ਭਰਾ ਸੀ ਕਹਿੰਦੇ, ਭਰਾ ਤਾਂ ਉਹ ਜੁੜਵਾ ਸੀ, ਕਿਸਮਤਾਂ ਨਹੀਂ ਜੁੜੀਆਂ ਸੀ। ਇੱਕ ਦੇ ਤਿੰਨ ਮੁੰਡੇ ਸੀ ਤੇ ਇੱਕ ਦੇ ਤਿੰਨ ਕੁੜੀਆਂ ਸੀ। ਪੁੱਤਾਂ ਵਾਲਾ ਜੋਸ਼ ਵਿੱਚ ਭੁੱਲਿਆ ਸੀ ਰੱਬ ਨੂੰ, ਕਰਦਾ ਸੀ ਟਿਚਰਾਂ ਉਹ ਛੋਟੇ ਵੱਡੇ ਸਭ ਨੂੰ। ਮਾਣ ਆ ਜਾਂਦਾ ਨਾ, ਕਰਦਾ ਸੀ ਉਹ ਟਿਚਰਾਂ ਉਹ ਛੋਟੇ ਵੱਡੇ ਸਭ ਨੂੰ। ਧੀਆਂ ਵਾਲਾ ਗਮਾਂ ਵਿੱਚ ਜਾਂਦਾ ਹੌਸਲਾ ਸੀ ਛੱਡਦਾ, ਸੋਚਾਂ ਵਿੱਚ ਰਾਤਾਂ ਤਾਰੇ ਗਿਣ ਗਿਣ ਕੱਢਦਾ। ਪੁੱਤਾਂ ਵਾਲਾ ਆਖੇ ਕੋਈ ਪਰਵਾਹ ਨਹੀਂ ਓ ਦੋਸਤੋ, ਧੀਆਂ ਵਾਲਾ ਕਹਿੰਦਾ ਹੁਣ ਪੜ੍ਹਾਈ ਬਿਨਾ ਕੋਈ ਰਾਹ ਨਹੀਂ ਓ ਦੋਸਤੋ। ਹੁਣ ਤਾਂ ਜੇ ਮੈਂ ਕਰ ਸਕਦਾ ਤਾਂ ਆਹੀ ਥੋੜਾ ਜਿਹਾ ਕਰ ਸਕਦਾ। ਕਹਿੰਦੇ ਹੋਇਆ ਕੀ, ਇੱਕ ਭਰਾ ਦੇ ਤਿੰਨ ਕੁੜੀਆਂ ਨੇ, ਇੱਕ ਭਰਾ ਦੇ ਤਿੰਨ ਮੁੰਡੇ ਨੇ। ਕਹਿੰਦੇ ਸਮੇਂ ਨੇ ਐਸੀ ਪਲਟੀ ਮਾਰੀ, ਇੱਕ ਪੁੱਤ ਨੂੰ ਕਰਤਾ ਅੰਦਰ। ਸਮੇਂ ਨੇ ਐਸੀ ਪਲਟੀ ਮਾਰੀ, ਇੱਕ ਪੁੱਤ ਨੂੰ ਕਰਤਾ ਅੰਦਰ। ਇੱਕ ਨੇ ਨਸ਼ੇ ਵਿੱਚ ਗੱਡੀ ਠੋਕੀ, ਤੀਜਾ ਬਦਮਾਸ਼ ਪਤੰਦਰ। ਸਮੇਂ ਨੇ ਐਸੀ ਪਲਟੀ ਮਾਰੀ, ਇੱਕ ਪੁੱਤ ਨੂੰ ਕਰਤਾ ਅੰਦਰ। ਇੱਕ ਨੇ ਨਸ਼ੇ 'ਚ ਗੱਡੀ ਠੋਕੀ, ਤੀਜਾ ਬਦਮਾਸ਼ ਪਤੰਦਰ। ਪਰ ਮਿਹਨਤ ਜਾਇਆ ਕਦੇ ਨਹੀਂ ਜਾਂਦੀ, ਆਖਣ ਲੋਕ ਸਿਆਣੇ। ਮਿਹਨਤ ਜਾਇਆ ਕਦੇ ਨਹੀਂ ਜਾਂਦੀ, ਆਖਣ ਲੋਕ ਸਿਆਣੇ। ਇੱਕ ਜੱਜ ਇੱਕ ਡਾਕਟਰ ਬਣ ਗਈ, ਇੱਕ ਸੀ ਅਫਸਰ ਥਾਣੇ। ਕਹਿੰਦੇ ਪੁੱਤਾਂ ਵਾਲਾ ਡੰਗ ਟਪਾਵੇ ਭੱਜਾ ਦੌੜੀ ਕਰਕੇ, ਧੀਆਂ ਵਾਲਾ ਸੱਤ 'ਚ ਬੈਠਾ ਛਾਤੀ ਚੌੜੀ ਕਰਕੇ। ਮਾਪਿਆਂ ਦੇ ਅਰਮਾਨ ਤੇ ਇੱਜ਼ਤਾਂ ਜਿੰਨਾ ਕਿੱਲੀ ਟੰਗੀਆਂ, ਆ ਕਾਲੀਏ ਵਰਗੇ ਪੁੱਤਰਾਂ ਨਾਲੋਂ ਧੀਆਂ ਲੱਖ ਨੇ ਚੰਗੀਆਂ। ਆ ਕਾਲੀਏ ਵਰਗੇ ਪੁੱਤਰ ਨਾਲੋਂ ਧੀਆਂ ਲੱਖ ਨੇ ਚੰਗੀਆਂ। ਪਿਆਰਿਓ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਬੜਾ ਮਾਣ ਬਖਸ਼ਿਆ ਧੀਆਂ ਨੂੰ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇੱਕ ਵੀਰ ਦੇ ਦੋ ਧੀਆਂ ਨੇ ਤੇ ਤੀਜਾ ਬੱਚਾ ਹੋਣ ਵਾਲਾ। ਚੱਲ ਪਈਆਂ ਘਰ ਵਿੱਚ ਗੱਲਾਂ। ਹੁਣ ਗੱਲਾਂ ਕੀ ਚੱਲੀਆਂ, ਤੀਜੀ ਧੀ ਨਾ ਹੋ ਜੇ ਕਿਤੇ। ਦਾਦੀ ਵੀ ਕਹਿੰਦੀ ਐ, ਨਾਨੀ ਵੀ ਕਹਿੰਦੀ ਐ, ਕਿਤੇ ਪੱਥਰ ਹੀ ਨਾ ਆ ਜੇ। ਸੋਚਣ ਵਾਲਾ ਹੋਵੇ ਫਿਰ ਤੁਹਾਡੇ ਨਾਲੋਂ ਵੱਡਾ ਪੱਥਰ ਕਿਹੜਾ ਹੋ ਸਕਦਾ? ਔਰਤ ਔਰਤ ਦੀ ਦੁਸ਼ਮਣ ਬਣ ਕੇ ਜਦੋਂ ਕਿਹਾ ਨਾ ਪੇਟ ਵਿੱਚ ਬੱਚਾ ਭਗਤੀ ਕਰ ਰਿਹਾ ਹੁੰਦਾ, ਉਹ ਬੱਚੇ ਦਾ ਕਤਲ ਨਹੀਂ, ਉਹ ਰੱਬ ਦੇ ਭਗਤ ਦਾ ਕਤਲ ਹੈ। ਉਹਨਾਂ ਨੂੰ ਕਤਲ ਕਰਵਾ ਕੇ ਜੰਮੇ ਹੋਏ ਪੁੱਤ ਕਦੇ ਸੁੱਖ ਨਹੀਂ ਦਿਆ ਕਰਦੇ ਪਿਆਰੇ। ਤੇ ਹੁਣ ਤੀਜਾ ਬੱਚਾ ਜਦੋਂ ਹੋਣਾ ਹੈ ਨਾ, ਸਲਾਹ ਕਰਨ ਲੱਗੇ ਵੀ ਚੱਲੀਏ ਡਾਕਟਰ ਦੇ ਜਾ ਕੇ ਚੈੱਕਅਪ ਕਰਾ ਕੇ ਆਈਏ ਆਪਾਂ। ਗਏ, ਕਹਿੰਦੇ ਚੈੱਕਅਪ ਕਰਾਇਆ। ਹੁਣ ਕਾਬਲੀਅਤ ਤੇ ਬੜੀ ਸੀ ਪਰ ਅੰਦਰ ਦਰਦ ਨਹੀਂ ਸੀ। ਕਾਬਲੀਅਤ ਬੜੀ ਸੀ ਪਰ ਕਿਰਦਾਰ ਨਹੀਂ ਸੀ ਅੰਦਰ। ਡਾਕਟਰ ਚੰਗੇ ਵੀ ਬੜੇ ਹੁੰਦੇ ਆ, ਪਰ ਜਿਨ੍ਹਾਂ ਕੋਲ ਕਿਰਦਾਰ ਨਹੀਂ ਹੈ, ਕੇਵਲ ਪੈਸਾ ਮੁੱਖ ਰੱਖ ਲਿਆ, ਉਹਨਾਂ ਕੋਲ ਗੁਰਮੁਖੋ ਉਹਨਾਂ ਦੇ ਅੰਦਰ ਧਰਮ ਨਹੀਂ ਹੈ, ਦਰਦ ਨਹੀਂ ਹੈ। ਜਦੋਂ ਗਏ ਚੈੱਕ ਕਰਾਉਣ, ਡਾਕਟਰ ਨੇ ਚੈੱਕ ਕੀਤਾ, ਕਹਿੰਦਾ ਜੀ ਲੜਕੀ ਹੈ, ਆਪਰੇਸ਼ਨ ਕਰ ਦਿਆਂਗੇ, ਇੰਨੀ ਫੀਸ ਲੱਗਣੀ ਹੈ। ਅੱਛਾ, ਬੜਾ ਅਫਸੋਸ ਹੋਇਆ। ਘਰ ਆ ਗਏ, ਤੀਸਰਾ ਬੱਚਾ ਚੈੱਕ ਕਰਵਾ ਕੇ ਕਹਿੰਦੇ ਰਾਏ ਕਰਦੇ ਆਪਸ ਵਿੱਚ ਕਿਵੇਂ ਕਰੀਏ, ਫਿਰ ਔਖਾ ਹੋ ਜਾਏਗਾ, ਤਿੰਨ ਬੇਟੀਆਂ ਹੋ ਜਾਣਗੀਆਂ, ਕੀ ਕਰਾਂਗੇ ਆਪਾਂ। ਜਾਂਦੇ ਆ ਤੇ ਰਾਏ ਕਰਦੇ ਆ, ਕਹਿੰਦੇ ਫਿਰ ਚੱਲਦੇ ਆ। ਇੰਨੇ ਨੂੰ ਨਾ ਕਹਿੰਦੇ ਵੱਡੀ ਬੇਟੀ ਤੋਂ ਛੋਟੀ ਬੇਟੀ ਗੁਰਮਤਿ ਦੀਆਂ ਕਲਾਸਾਂ ਲਾ ਕੇ ਸਕੂਲ ਵਿੱਚੋਂ ਆਈ, ਆ ਕੇ ਆਪਣੇ ਪਿਤਾ ਜੀ ਨੂੰ ਕਹਿੰਦੀ, ਪਿਤਾ ਜੀ ਅੱਜ ਮੈਨੂੰ ਪਤਾ ਲੱਗਾ ਵੀ ਮੈਂ ਗੁਰੂ ਨਾਨਕ ਦੀ ਧੀ ਆ। ਉਹ ਕਹਿੰਦੀ ਅੱਛਾ, ਵੇਖੋ ਬਾਂਹ ਪਕੜ ਕੱਢ ਲੀਨੇ ਆਪਣੇ ਗਰੇ ਅੰਧ ਕੂਪ ਤੇ ਮਾਇਆ। ਜਦੋਂ ਪਰਮਾਤਮਾ ਬਾਂਹ ਫੜ ਕੇ ਬਚਾਉਂਦਾ ਕਿਸੇ ਨੂੰ। ਬੱਚੀ ਆਈ ਸਕੂਲੋਂ, ਆਪਣੇ ਪਿਤਾ ਜੀ ਨੂੰ ਕਹਿੰਦੀ, ਪਿਤਾ ਜੀ ਅੱਜ ਮੈਨੂੰ ਸਕੂਲ ਵਿੱਚ ਪਤਾ ਲੱਗਾ ਕਿ ਮੈਂ ਗੁਰੂ ਨਾਨਕ ਦੀ ਧੀ ਆ। ਕਿਵੇਂ ਪੁੱਤਰ? ਅੱਜ ਮੈਨੂੰ ਦੱਸਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆ, ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਕਹਿੰਦੇ ਪਿਓ ਦਾ ਦਿਲ ਹਿੱਲ ਗਿਆ ਅੰਦਰੋਂ ਕਿ ਇਹ ਮੇਰੀ ਬੇਟੀ ਦੀ ਆਵਾਜ਼ ਨਹੀਂ ਹੈ, ਇਹ ਤਾਂ ਬਾਬੇ ਨਾਨਕ ਦੀ ਆਵਾਜ਼ ਹੈ।
ਕਹਿੰਦੇ ਬਸ ਰਹਿਣ ਦਿਓ, ਕੈਂਸਲ ਕਰ ਦਿਓ, ਕੋਈ ਚੈੱਕਅਪ ਨਹੀਂ ਕਰਾਉਣਾ, ਜੋ ਹੋਏਗਾ ਦੇਖਾ ਦੇਖੀ ਜਾਏਗੀ। ਤੇ ਜਦੋਂ ਕਹਿੰਦੇ ਸਮਾਂ ਲੰਘਿਆ ਨਾ, ਕਾਫੀ ਟਾਈਮ ਬਾਅਦ ਡਾਕਟਰ ਨੇ ਲੜਕੀ ਦੱਸਿਆ ਤੇ ਹੋਇਆ ਲੜਕਾ। ਆਖੋ ਸਤਨਾਮ। ਹੋਇਆ ਲੜਕਾ। ਹੈਰਾਨ ਰਹਿ ਗਏ ਸਾਰੇ, ਖੁਸ਼ੀਆਂ ਵੀ ਹੋਈਆਂ ਤੇ ਮਨ ਵਿੱਚ ਸੋਚਿਆ ਵੀ ਡਾਕਟਰ ਤੇ ਕਹਿੰਦਾ ਸੀ ਵੀ ਲੜਕੀ ਹੋਣੀ ਹੈ। ਕਹਿੰਦੇ ਭੇਜੋ ਕਿਸੇ ਨੂੰ, ਪੁੱਛੋ ਜਾ ਕੇ। ਕਹਿੰਦੇ ਕੋਈ ਬੰਦਾ ਭੇਜਿਆ, ਪਤਾ ਕੀਤਾ ਵੀ ਤੁਸੀਂ ਚੈੱਕਅਪ ਕੀਤਾ ਸੀ ਜੀ ਵੀ ਲੜਕੀ ਹੋਣੀ ਆ, ਉਹਨਾਂ ਦੇ ਤਾਂ ਲੜਕਾ ਹੋਇਆ। ਉਹ ਕਹਿੰਦਾ ਯਾਰ ਗੱਲ ਸੁਣ, ਸਾਨੂੰ ਡਿਲੀਵਰੀ ਦੇ ਕਿਹੜੇ ਪੈਸੇ ਦਿੰਦੇ ਆ ਲੋਕ, ਅਸੀਂ ਤਾਂ ਪੈਸੇ ਲੈਣੇ ਹੁੰਦੇ ਆ ਚਾਲੀ ਪੰਜਾਹ ਹਜ਼ਾਰ, ਅਸੀਂ ਬਹੁਤਾ ਨਹੀਂ ਵੇਖਣਾ ਹੁੰਦਾ, ਬੱਚਾ ਵੇਖਿਆ ਬਸ ਬੱਚਾ ਹੈ, ਸਾਨੂੰ ਪਤਾ ਹੈ ਵੀ ਬੱਚਾ ਹੋਰ ਹੋ ਜਾਏਗਾ, ਇਹ ਕਤਲ ਕਰ ਦਿਆਂਗੇ, ਪੈਸੇ ਮਿਲ ਜਾਣਗੇ, ਆਪਾਂ ਨੂੰ ਕੀ ਹੈ। ਲਾਲਚ ਬਸ ਆ ਕੇ ਉਹ ਕਹਿੰਦਾ ਅਸਲ ਵਿੱਚ ਮੈਨੂੰ ਪਤਾ ਹੀ ਨਹੀਂ ਸੀ। ਵੇਖੋ ਪਰਮਾਤਮਾ ਨੇ ਆ ਕੇ ਬਚਾਇਆ ਨਹੀਂ, ਲੜਕੇ ਦੀ ਕਤਲ ਕਰਾ ਦੇਣਾ ਸੀ। ਲਾਲਚ ਬਸ ਵਿੱਚ ਆ ਕੇ ਬੜੇ ਪਛਤਾਏ ਤੇ ਬੜਾ ਸ਼ੁਕਰਾਨਾ ਕੀਤਾ ਕਿ ਮਾਲਕਾ ਜਦੋਂ ਤੂੰ ਰੱਖਦਾ ਹੈ ਐਦਾਂ ਹੱਥ ਦੇ ਕੇ ਰੱਖਦਾ ਹੈ, ਇੱਕ ਉਹਦੀਆਂ ਖੇਡਾਂ ਨੇ ਪਿਆਰੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਣੇ ਬੱਚਿਆਂ ਦੇ, ਆਪਣੀਆਂ ਧੀਆਂ ਦੇ, ਇਹ ਡਿਊਟੀ ਲਾਈ ਹੁੰਦੀ ਹੈ ਪ੍ਰਮਾਤਮਾ ਨੇ ਕਿ ਤੂੰ ਧੀਆਂ ਦੀ ਪਾਲਣ ਪੋਸ਼ਣ ਕਰਨਾ ਹੈ, ਤੂੰ ਧੀ ਪੁੱਤ ਦਾ ਪਾਲਣ ਪੋਸ਼ਣ ਕਰਨਾ ਹੈ, ਤੂੰ ਪੁੱਤਰਾਂ ਦਾ ਪੂਰਬ ਜਨਮ ਕੇ ਮਿਲੇ ਸੰਜੋਗੀ ਆ ਸਾਰੇ। ਇੱਕ ਸਿਸਟਮ ਹੈ, ਕੁਦਰਤ ਦਾ ਨਿਯਮ ਹੈ। ਬਸ ਇਹਦੇ ਵਿੱਚ ਜਿਉਂ ਕੇ ਆਪਦਾ ਵਧੀਆ ਸਮਾਂ ਗੁਜ਼ਾਰੀਏ ਪਿਆਰਿਓ। ਜਿਹੋ ਜਿਹਾ ਉਹਨੇ ਦਿੱਤਾ, ਉਹਨੇ ਵੱਧ ਦੇਤਾ ਤਾਂ ਵੀ ਉਹਦਾ ਸ਼ੁਕਰ ਹੈ, ਉਹਨੇ ਘੱਟ ਦੇਤਾ ਤਾਂ ਵੀ ਉਹਦਾ ਸ਼ੁਕਰ ਹੈ। ਤੰਦਰੁਸਤੀ ਨੋਟ ਕਰਕੇ ਰੱਖਿਓ, ਸਭ ਤੋਂ ਵੱਡੀ ਦਾਤ। ਐਵੇਂ ਨਾ ਅਫਸੋਸ ਕਰਿਆ ਕਰੋ, ਧੀਆਂ ਆਉਂਦੀਆਂ ਨੇ ਆਪਣੇ ਕਰਮ ਲੈ ਕੇ ਆਉਂਦੀਆਂ ਨੇ ਨਾਲ। ਹਰ ਬੱਚਾ, ਹਰ ਜੀਵ, ਬਜ਼ੁਰਗ ਨੇ ਆਪਣੇ ਕਰਮ ਨੇ ਉਹਨਾਂ ਦੇ, ਉਹਨਾਂ ਦੀ ਸੇਵਾ ਕਰੀਏ। ਪਤਾ ਨਹੀਂ ਥੋੜੀ ਜਿਹੀ ਸੇਵਾ ਕਰਕੇ ਬਜ਼ੁਰਗਾਂ ਦੀ ਕਿਹੜੇ ਆਪਣੇ ਮਾੜੇ ਕਰਮ ਕੱਟ ਲਾਂਗੇ। ਆਪਣੇ ਬੱਚਿਆਂ ਦਾ ਆਪਣੇ ਫਰਜ਼ਾਂ ਪ੍ਰਤੀ ਜਾਣੂ ਹੋਣਾ ਵੀ ਇੱਕ ਧਰਮ ਹੈ। ਇਹ ਥੋੜੀ ਹੈ ਵੀ ਵਿਆਹ ਵੀ ਕਰਾ ਲਿਆ, ਬੱਚੇ ਵੀ ਜੰਮ ਲਏ, ਮੁੜ ਕੇ ਫਿਰ ਸਾਂਭਣ ਪਾਲਣ ਪੋਸ਼ਣ ਦਾ ਕੋਈ ਡਿਊਟੀ ਨਹੀਂ ਸਮਝਣੀ। ਫਰਜ਼ ਹੈ ਨਾ ਸਾਡਾ, ਇਹ ਫਰਜ਼ ਹੈ ਇੱਕ। ਦੁੱਖ ਸੁੱਖ ਪਰਮਾਤਮਾ ਸਾਡੇ ਕਰਮਾਂ ਦੇ ਅਨੁਸਾਰ ਮਿਲਣੇ ਆ ਪਿਆਰੇ। ਹਮੇਸ਼ਾ ਉਹਦੀ ਰਜ਼ਾ 'ਚ ਖੁਸ਼ ਰਹਿਣਾ ਸਿੱਖੀਏ। ਸੋ ਆਓ ਮੈਂ ਸਮਾਪਤੀ ਕਰਾਂ, ਜੋ ਕਿ ਸਮੂਹ ਪਰਿਵਾਰ ਨੇ ਸਤਿਗੁਰਾਂ ਦੀ ਬਾਣੀ ਦਾ ਓਟ ਆਸਰਾ ਲਿਆ। ਧੀਆਂ ਪ੍ਰਤੀ ਕਈ ਗੱਲਾਂ ਚੇਤੇ ਆਈਆਂ, ਫਿਰ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ। ਸਰਦਾਰ ਜਸਵੰਤ ਸਿੰਘ ਜੀ ਸੁਪੁੱਤਰ ਸਰਦਾਰ ਪੂਰਾ ਸਿੰਘ ਸੇਖੋਂ ਸਮੂਹ ਪਰਿਵਾਰ ਨੇ ਰਲ ਮਿਲ ਕੇ ਆਪਣੀ ਬੱਚੀ ਪ੍ਰਨਾਜ ਕੌਰ ਦੇ ਜਨਮ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਘਰ ਦੀ ਚੜ੍ਹਦੀ ਕਲਾ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀ ਕਰਵਾਈ ਹੈ। ਸਤਿਗੁਰਾਂ ਦੀ ਬਾਣੀ ਪੜ੍ਹੀ ਗਈ ਹੈ। ਸੋ ਥੋੜੇ ਜਿਹੇ ਸਮੇਂ ਵਾਸਤੇ ਆਪਾਂ ਕਥਾ ਰਾਹੀਂ ਹਾਜ਼ਰੀ ਭਰੀ ਹੈ। ਸਮਾਪਤੀ ਕਰੀਏ, ਸਮਾਂ ਉੱਚਾ ਹੋ ਗਿਆ, ਧੁੱਪ ਵੀ ਅੱਜ ਹੈਗੀ ਹੈ ਥੋੜੀ ਜਿਹੀ ਜ਼ਿਆਦਾ ਹੈ, ਤੇ ਆਪਾਂ ਸਮਾਪਤੀ ਕਰੀਏ। ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਬੇਅੰਤ ਸੰਗਤਾਂ ਨੇ ਹਾਜ਼ਰੀ ਭਰੀ ਹੈ। ਬਾਬਾ ਗੁਰਦੇਵ ਸਿੰਘ ਜੀ ਪਿੰਡ ਭੂੰਦੜ ਗੁਰਦੁਆਰਾ ਬੇਰੀ ਸਾਹਿਬ ਤੋਂ ਪਹੁੰਚੇ ਹਨ, ਉਹਨਾਂ ਦਾ ਵੀ ਧੰਨਵਾਦ ਜੀ ਆਇਆਂ। ਆਓ ਹੁਣ ਆਪਾਂ ਪੰਜ ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਫਿਰ ਅਰਦਾਸ ਵਿੱਚ ਜੁੜੀਏ ਜੀ। ਮੇਰੇ ਤੋਂ ਬੋਲਦਿਆਂ ਇਤਿਹਾਸ ਤੋਂ ਗੁਰਬਾਣੀ ਤੋਂ ਬਾਹਰ ਬੋਲਿਆ ਗਿਆ ਹੋਵੇ, ਸੰਗਤ ਔਰ ਸਤਿਗੁਰੂ ਜੀ ਬਖਸ਼ਣਯੋਗ ਹਨ। ਹਮੇਸ਼ਾ ਕਾਇਮ ਰਹੀਏ, ਅਰਦਾਸ ਕਰਦੇ ਰਹੋ, ਭਰੋਸਾ ਰੱਖੋ, ਹੋ ਨਹੀਂ ਸਕਦਾ ਵੀ ਤੁਹਾਡੀ ਮਨੋਕਾਮਨਾ ਪੂਰੀ ਨਾ ਹੋਵੇ। ਭਰੋਸਾ ਰੱਖ ਕੇ ਸੀਸ ਰੱਖੋ, ਕੇਸੀ ਇਸ਼ਨਾਨ ਕਰਕੇ ਮੂਲ ਮੰਤਰ ਦਾ ਜਾਪ ਕਰਿਆ ਕਰੋ। ਕੋਈ ਸਾਧਨ ਤੋਰਦੇ ਆ ਮੂਲ ਮੰਤਰ ਦਾ ਜਾਪ ਕਰਿਆ ਕਰੋ। ਕਿਸੇ ਕੰਮ ਜਾਂਦੇ ਆ ਮੂਲ ਮੰਤਰ ਦਾ ਜਾਪ ਕਰਿਆ ਕਰੋ। ਵੱਖੋ ਵੱਖਰੇ ਸ਼ਬਦ ਲੈਣ ਦੀ ਵੀ ਲੋੜ ਨਹੀਂ ਪਏਗੀ। ਮੂਲ ਮੰਤਰ ਵਿੱਚ ਐਸੀ ਪਾਵਰ ਹੈ, ਮੂਲ ਮੰਤਰ ਵਿੱਚ ਐਸੀ ਸ਼ਕਤੀ ਹੈ ਪਿਆਰਿਓ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਬਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੀ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾਂ ਕਿਆ ਨਾਹੀ ਘਰ ਤੇਰਾ। ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੁ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤ ਹੋ, ਸ਼ਬਦ ਤਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।